ਭਗਵੰਤ ਮਾਨ, ਕੇਜਰੀਵਾਲ ਔਰ ਜੋ ਅੰਦਰ ਕੰਟੈਂਟ ਆ ਕਿ ਜੀ ਇਹਨੇ ਧਾਰਮਿਕ ਜਜ਼ਬਾਤ ਕਿਸੇ ਅਮਿਤ ਜੈਨ ਦੇ ਉਹਨਾਂ ਨੂੰ ਹੋਇਆ ਵਾ, ਉਹਨਾਂ ਨੂੰ ਠੇਸ ਪਹੁੰਚੀ ਆ। ਐ ਤਾਂ ਫਿਰ ਜਿਹੜੀ ਬੀਬੀ ਅਤੀਸ਼ੀ ਬਣੀ ਆ ਚੀਫ ਮਿਨਿਸਟਰ ਦਿੱਲੀ ਦੀ, ਉਹ ਸ਼ਰੇਆਮ ਕਹਿ ਰਹੀ ਆ, ਉਹ ਭਗਵਾਨ ਰਾਮ ਤੇ ਲਕਸ਼ਮਣ ਜੀ ਨਾਲ ਤੁਲਨਾ ਕਰ ਰਹੀ ਆ ਇਹਦੀ ਕੇਜਰੀਵਾਲ ਦੀ ਕਿ ਉਹ ਬਨਵਾਸ ਕੱਟ ਕੇ ਆਏ ਨੇ 4-5 ਮਹੀਨੇ ਦਾ ਜੇਲ੍ਹ ਵਿੱਚ। ਜੇ ਧਾਰਮਿਕ ਆਗੂਆਂ ਨਾਲ ਤੁਲਨਾ ਕਰਨਾ ਗੁਨਾਹ ਸੀ, ਪਹਿਲੀ ਗੱਲ ਤਾਂ ਕੀਤੀ ਨਹੀਂ ਮਾਲਵਿੰਦਰ ਸਿੰਘ ਮਾਲੀ ਨੇ, ਤਾਂ ਫਿਰ ਅਤੀਸ਼ੀ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਔਰ ਅਗਲੀ ਗੱਲ, ਉਧਰ ਦਿੱਲੀ ਵਿੱਚ ਬਹੁਤ ਸ਼ੋਰ ਮਚਾ ਰਹੇ ਨੇ ਕੇਜਰੀਵਾਲ ਪਾਰਟੀ ਕਿ ਸਾਡੇ ਨਾਲ ਬੀਜੇਪੀ ਤਾਨਾਸ਼ਾਹੀ ਕਰ ਰਹੀ ਆ, ਸੀਬੀਆਈ ਤੇ ਈਡੀ ਦਾ ਦੁਰਉਪਯੋਗ ਕਰ ਰਹੀ ਆ, ਧੱਕਾ ਕਰ ਰਹੀ ਆ। ਉਹਦੇ ਨਾਲੋਂ ਵੱਧ ਵਿਜੀਲੈਂਸ ਦਾ ਤੇ ਪੰਜਾਬ ਪੁਲਿਸ ਦਾ ਦੁਰਉਪਯੋਗ ਪੰਜਾਬ ਦੇ ਵਿੱਚ ਹੋ ਰਿਹਾ। ਕੋਈ ਕਿਹੜਾ ਦੱਸੋ ਕਿਹੜਾ ਬਖਸ਼ਿਆ ਵਾ ਆਪੋਜੀਸ਼ਨ ਦਾ? ਸਾਰੇ ਆਪੋਜੀਸ਼ਨ ਨੂੰ ਧਮਕਾਇਆ, ਖੈਰੇ ਤੇ ਐਨਡੀਪੀਐਸ ਦਾ ਪਰਚਾ ਦਰਜ ਕੀਤਾ। ਫਿਰ ਵਾਰੀ ਆ ਗਈ ਐਕਟਿਵਿਸਟ ਭਾਨੇ ਵਰਗਿਆਂ ਦੀ, ਫਿਰ ਵਾਰੀ ਆ ਗਈ ਮਾਲਵਿੰਦਰ ਸਿੰਘ ਮਾਲੀ ਦੀ। ਕਦੀ ਅਲਕਾ ਲਾਂਬਾ ਦੇ ਟਵੀਟ ਕਰਨ ਦਾ ਪਰਚਾ, ਕਦੀ ਕੋਈ ਬੱਗਾ ਚੱਕਣ ਚੱਲ ਜਾਂਦੇ ਨੇ ਦਿੱਲੀ ਵਿੱਚ, ਕਦੀ ਕੋਈ ਨੁਕੁਲ ਹੈਗਾ ਯੂਟਿਊਬਰ ਜੰਮੂ, ਉੱਥੇ ਪੁਲਿਸ ਚੱਲ ਜਾਂਦੀ ਆ। ਕੀ ਇਹਨਾਂ ਦੇ ਵਿੱਚ ਤੇ ਬੀਜੇਪੀ ਦੇ ਜਿਹੜਾ ਕਾਰਜਸ਼ੈਲੀ ਆ ਤਾਨਾਸ਼ਾਹੀ ਦਾ, ਇਹ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜ ਪੰਜ ਸਵਾਲ ਪੁੱਛਦੇ ਹੋ ਮੋਹਨ ਭਗਤ ਨੂੰ, ਤੁਸੀਂ ਸਾਡੇ ਸਵਾਲ ਦਾ ਜਵਾਬ ਦਿਓ ਕਿ ਤੁਹਾਡੇ ਤੇ ਮੋਦੀ ਵਿੱਚ ਫਰਕ ਕੀ ਆ ਬੀਜੇਪੀ 'ਚ? ਕਿਉਂਕਿ ਉਹਦੇ ਨਾਲੋਂ ਵੱਧ ਤਾਨਾਸ਼ਾਹੀ ਪੰਜਾਬ ਤੁਸੀਂ ਮਚਾਈ। ਐਨਐਸਏ ਕਿਉਂ ਲਾਈ ਆ ਭਾਈ ਅੰਮ੍ਰਿਤਪਾਲ ਦੇ ਉੱਤੇ? ਪੰਜਾਬ ਦਾ ਮੁੱਖ ਮੰਤਰੀ ਹੋਵੇ ਤੇ ਐਨਐਸਏ ਲਾਵੇ ਪੰਜਾਬ ਦੇ ਨੌਜਵਾਨਾਂ ਤੇ, ਤੇ ਉਹਨਾਂ ਨੂੰ ਅਸਾਮ ਦੀਆਂ ਡਿਬਰੂਗੜ੍ਹ ਜੇਲ੍ਹਾਂ ਵਿੱਚ ਭੇਜ ਦੇਵੇ। ਇੱਥੋਂ ਸਾਬਤ ਹੋ ਗਿਆ ਕਿ ਇਹ ਬੀਜੇਪੀ ਦਾ ਟਾਊਟ ਵਜੋਂ ਕੰਮ ਕਰ ਰਿਹਾ ਹੈ, ਉਹਨਾਂ ਦੇ ਇਸ਼ਾਰਿਆਂ ਦੇ ਉੱਤੇ ਕਰ ਰਿਹਾ ਵਾ। ਇਹ ਬੀਜੇਪੀ ਤੇ ਆਮ ਆਦਮੀ ਪਾਰਟੀ ਇੱਕੋ ਥੈਲੀ ਦੇ ਚੱਟੇ ਤੇ ਵੱਟੇ ਨੇ। ਇਸ ਕਰਕੇ ਇਹ ਸੰਘਰਸ਼ ਵਿੱਢਣਾ ਪਿਆ। ਮੈਂ ਬੜਾ ਰਿਣੀ ਆ ਪਿਆਰੇ ਲਾਲ ਗਰਗ ਜੀ ਦਾ, ਬੁੱਧੀਜੀਵੀ ਵਰਗ ਦਾ, ਕਿਸਾਨ ਜਥੇਬੰਦੀਆਂ ਦਾ, ਡਾਕਟਰ ਦਰਸ਼ਨਪਾਲ ਦਾ, ਰੁਲਦਾਸ ਸਿੰਘ ਅੱਜ ਆਏ ਸੀਗੇ, ਰਾਜੇਵਾਲ ਸਾਹਿਬ ਦਾ, ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਾਲ ਦਿੱਤੀ ਹੈ ਔਰ ਅਸੀਂ ਇਹਦੇ ਨਾਲੋਂ ਵੱਧ ਜਿਹੜਾ ਇਹਨਾਂ ਦੀ ਸਪੋਰਟ ਅਗਲੇ ਆਉਣ ਵਾਲੇ ਪ੍ਰੋਗਰਾਮ ਜਿਹੜਾ ਵੀ ਲਿਖਣਗੇ ਕਰਾਂਗੇ ਜੀ।
ਖਹਿਰਾ ਸਾਹਿਬ, ਅੱਜ ਸਾਰੇ ਚੁੱਪ ਕਿਉਂ ਨੇ? ਭਗਵੰਤ ਮਾਨ ਦੇ ਬਿਮਾਰ ਤੇ ਕੋਈ ਨਹੀਂ ਬੋਲ ਰਿਹਾ।
ਇਹ ਬੜਾ ਅੱਛਾ, ਮੈਂ ਹੈਰਾਨ ਹਾਂ ਕਿ ਤੁਸੀਂ ਦੇਖੋ ਹਸ਼ਰ ਕੀ ਹੋ ਰਿਹਾ ਭਗਵੰਤ ਤਾਨਾਸ਼ਾਹ ਦਾ। ਅੱਜ ਕੱਲਾ ਲੰਮਾ ਪਿਆ ਹੋਇਆ ਉੱਥੇ ਫੋਰਟਿਸ ਹਸਪੀਟਲ ਵਿੱਚ। ਜਿਹੜੇ ਕੇਜਰੀਵਾਲ ਦੇ ਮਗਰ ਮਗਰ ਜਾ ਕੇ ਗੋਡੀਂ ਹੱਥ ਲਾਉਂਦਾ, ਪੈਰ ਛੂੰਦਾ ਸੀਗਾ, ਇੱਕ ਟਵੀਟ ਵੀ ਨਹੀਂ ਕੀਤਾ ਉਸਨੇ ਕਿ ਸਾਡਾ ਮੁੱਖ ਮੰਤਰੀ ਬਿਮਾਰ ਆ, 3 ਦਿਨ ਦਾ ਅੰਦਰ ਆ, ਸਿਹਤ ਯਾਫਤਾ ਹੋ ਜੇ। ਕਿਸੇ ਮੰਤਰੀ ਨੇ ਨਹੀਂ, ਕਿਸੇ ਸਿਸੋਡੀਆ ਨੇ ਨਹੀਂ, ਕਿਸੇ ਅਤੀਸ਼ੀ ਨੇ ਨਹੀਂ, 92ਆਂ ਚੋਂ ਕਿਸੇ ਐਮਐਲਏ ਨੇ ਉਹਦਾ ਹਾਲ ਨਹੀਂ ਪੁੱਛਿਆ। ਇੱਥੋਂ ਤੁਸੀਂ ਲਾ ਲਓ ਕਿ ਕਿੰਨੀ ਤਾਨਾਸ਼ਾਹ ਪਾਰਟੀ ਆ। ਔਰ ਮੈਨੂੰ ਲੱਗਦਾ ਤਾਨਾਸ਼ਾਹ ਪਾਰਟੀ ਆ, ਔਰ ਮੈਨੂੰ ਲੱਗਦਾ ਕਿ ਭਗਵੰਤ ਦੀ ਥੋੜੇ ਦਿਨ ਨੇ, ਅਸੀਂ ਉਹਦੀ ਸਿਹਤ ਲਈ ਤਾਂ ਕਾਮਨਾ ਮੈਂ ਪਹਿਲਾਂ ਵੀ ਕੀਤੀ, ਅੱਜ ਵੀ ਕਰ ਦਿੰਦਾ ਵਾਂ। ਪਰੰਤੂ ਮੇਰੀ ਗੱਲ ਸੁਣੋ, ਪਰੰਤੂ ਇੱਕ ਮਿੰਟ, ਇਹਦਾ ਹਸ਼ਰ ਜਿਹੜਾ ਕਰਮ ਹੈ ਨਾ, ਜੋ ਕਰੋਗੇ ਉਹ ਤੁਹਾਨੂੰ ਭੁਗਤਣਾ ਪੈਂਦਾ ਵਾ। ਜੋ ਬੀਜੋਗੇ ਉਹ ਵੱਢੋਗੇ। ਇਹਨਾਂ ਨਾਲ ਇਹੀ ਹੋਣਾ ਅਲਟੀਮੇਟਲੀ। ਜਿੱਦਣ ਕੁਰਸੀ ਤੋਂ ਲੱਥ ਗਿਆ, ਇਹਨੂੰ ਪੰਜਾਬ ਦੇ ਵਿੱਚ ਕਿਸੇ ਨੇ ਚਾਹ ਦਾ ਕੱਪ ਨਹੀਂ ਪਿਲਾਉਣਾ।
ਕੁਲਤਾਰ ਸੰਧਵਾਂ ਦੇ ਮੁੱਖ ਮੰਤਰੀ ਬਣਨ ਦਾ ਬੜਾ ਚੱਲ ਰਿਹਾ ਜੀ।
ਸੁਖਪਾਲ ਜੀ, ਤੁਹਾਡੇ ਸੂਤਰ ਕੀ ਕਹਿੰਦੇ ਨੇਗੇ? ਕੀ ਲੱਗਦਾ ਹੈਗਾ ਮੁੱਖ
ਉਹ ਇਹ ਤਾਂ ਦੇਖੋ ਉਹਨਾਂ ਦਾ ਅੰਦਰੂਨੀ ਪਾਰਟੀ ਦਾ ਮਾਮਲਾ ਵਾ।
ਕੁਲਤਾਰ ਸੰਧਵਾਂ ਦੀ
ਭਗਵੰਤ, ਵੈਸੇ ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਉਹ ਵਿਰੋਧੀ ਆ ਭਗਵੰਤ, ਪਰ ਵੋਟ ਭਗਵੰਤ ਮਾਨ ਦੇ ਮੂੰਹ ਨੂੰ ਲਈ ਆ ਕੇਜਰੀਵਾਲ ਪਾਰਟੀ ਨੇ ਕਿ ਭਗਵੰਤ ਮਾਨ ਨੂੰ ਇਦਾਂ ਚੱਲਦਾ ਕਰਕੇ ਲਾਹ ਕੇ ਕਿਸੇ ਹੋਰ ਨੂੰ ਬਣਾਉਣਗੇ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਅੱਗੇ ਨਾਲੋਂ ਵੀ ਇਹਨਾਂ ਦਾ ਗ੍ਰਾਫ ਡਿੱਗੇਗਾ ਕਿਉਂਕਿ ਉਹ ਹੋਰ ਵੀ ਵੱਡੇ ਗੁਲਾਮ ਨੇ ਕੇਜਰੀਵਾਲ ਦੇ। ਭਗਵੰਤ ਤਾਂ ਮਾੜਾ ਜਿਹਾ ਕਿਤੇ ਦਾਰੂ ਪੀ ਕੇ ਆਵਾਜ਼ ਕੱਢ ਲੈਂਦਾ ਸੀਗਾ, ਇਹਨਾਂ ਚੋਂ ਵੀ ਜਾਨ ਨਹੀਂ ਗੀ, ਇਹਨਾਂ ਚੋਂ ਜਾਨ ਨਹੀਂ। Mind you, they will be just signing on the dotted lines of Kejriwal. ਜੋ ਲਿਖ ਕੇ ਉੱਥੋਂ ਇੱਕ ਹੁਕਮ ਭੇਜਿਆ ਜਾਵੇ, ਨੰਬਰ 2 ਅਤੀਸ਼ੀ ਬਣੇਗਾ, ਜਿਹੜਾ ਮਰਜ਼ੀ ਬਣਾ ਲੈਣੇ ਉਸ ਨੂੰ।
ਸੁਖਪਾਲ ਜੀ, ਰਾਜੀਵ ਗਾਂਧੀ ਲਾ ਯੂਨੀਵਰਸਿਟੀ ਦਾ ਮਸਲਾ ਕਾਫੀ ਦਿਨਾਂ ਤੋਂ ਭਖ ਰਿਹਾ ਹੈਗਾ।
ਸਰ, ਪੰਚਾਇਤੀ ਚੋਣਾਂ ਚ
ਲੜਕੀਆਂ ਦੇ ਹੋਸਟਲ ਦੇ ਵਿੱਚ ਵਾਈਸ ਚਾਂਸਲਰ ਗਏ ਨੇ, ਉਸ ਨੂੰ ਕਿਵੇਂ ਦੇਖ?
ਦੇਖੋ, ਅਸੀਂ ਤਾਂ ਹਰ ਗੱਲ ਦੇ ਜਿਨ੍ਹਾਂ ਨਾਲ ਅਨਿਆਏ ਹੁੰਦਾ ਅਸੀਂ ਉਹਦੇ ਮੁਦਈ ਆ। ਉਹਨਾਂ ਨੂੰ, ਲੜਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਇਹਦੇ ਬਾਰੇ।
ਸਰ, ਇੱਕ ਰਾਤ 11 ਵਜੇ ਭਰਤੀ ਹੋਈ ਹੈ ਮਹਿੰਦਰਾ ਕਾਲਜ ਦੇ ਵਿੱਚ 11:40 ਤੇ ਸ਼ਨੀਵਾਰ ਔਰ ਐਤਵਾਰ ਨੂੰ।
1158 ਟੀਚਰਾਂ ਪ੍ਰੋਫੈਸਰਾਂ ਦੀ ਗੈਸਟ ਫੈਕਲਟੀ ਭਰਤੀ ਕਰੀ ਜਾ ਰਹੀ ਹੈ।
ਟੀਚਰ ਬੜੇ ਕਹਿ ਰਹੇ ਵੀ ਤੁਹਾਡੇ ਨਾਲ ਧੱਕਾ ਹੋ ਰਿਹਾ, ਸਰਕਾਰ ਇਹ ਕਿਹੜੇ ਕੰਮ।
ਦੇਖੋ, ਇੱਕ ਧੱਕਾ ਇੱਕ ਪਾਸੇ ਥੋੜ੍ਹਾ ਹੋ ਰਿਹਾ। ਤੁਹਾਨੂੰ ਕਿੰਨੇ ਕੇਸ ਗਿਣਾਏ ਨੇ ਜਿੱਥੇ ਅਨਿਆਏ ਤੇ ਧੱਕਾ ਹੋ ਰਿਹਾ। ਇਹ ਸਰਕਾਰ ਜਿਹੜੀ ਆ, ਇਹਨਾਂ ਨੇ ਸ਼ਹੀਦ ਭਗਤ ਸਿੰਘ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਐਵੇਂ ਟੰਗੀਆਂ ਹੋਈਆਂ। ਇਹਨਾਂ ਨੂੰ ਆਪ ਨੂੰ ਪਤਾ ਵਾ, ਕੇਜਰੀਵਾਲ ਜਿਹੜਾ ਪੰਜਾਬ ਦੇ ਵਿੱਚ ਐਡਾ ਜ਼ੁਲਮ ਢਵਾ ਰਿਹਾ ਵਾ ਲੋਕਾਂ ਦੇ ਉੱਤੇ, ਉਹਨੂੰ ਆਪ ਨਹੀਂ ਪਤਾ ਕਿ ਮੈਂ ਸ਼ਹੀਦ ਭਗਤ ਸਿੰਘ ਦੀ ਫਲਸਫੇ ਦੇ ਖਿਲਾਫ ਕੰਮ ਕਰ ਰਿਹਾ। ਇਸ ਕਰਕੇ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਅਨਿਆਏ ਕਰ ਰਿਹਾ, ਇਹ ਮਿੱਥ ਕੇ ਕਰ ਰਹੇ ਨੇ। ਇਹਨਾਂ ਨੂੰ ਪਤਾ ਵਾ ਕਿ ਮੁੜ ਕੇ ਸਾਨੂੰ ਪੰਜਾਬ ਨੇ ਕੋਈ ਮੌਕਾ ਨਹੀਂ ਦੇਣਾ। ਪਾਰਲੀਮੈਂਟ ਵਿੱਚ ਇਹਨਾਂ ਦਾ ਦੁਰਦਸ਼ਾ ਹੋ ਚੁੱਕੀ, 10 ਸੀਟਾਂ ਤੋਂ ਹਰਾਤਾ ਔਰ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਗ੍ਰਾਫ ਜਿਹੜਾ ਹੋਰ ਵੀ ਬੜਾ ਜ਼ਬਰਦਸਤੀ ਨਾਲ ਡਿੱਗੇਗਾ।
ਪੰਚਾਇਤੀ ਚੋਣਾਂ ਚ ਕਿਵੇਂ ਦੇਖਦੇ ਹੋ ਜੀ?
ਪੰਚਾਇਤੀ ਚੋਣਾਂ ਥੋੜੋ ਨੇ, ਉਹ ਤਾਂ ਰੇਪ ਹੈ ਡੈਮੋਕ੍ਰੇਸੀ ਦਾ, ਬਲਾਤਕਾਰ ਨਹੀਂ ਹੁੰਦਾ। ਪਰਸੋਂ ਲੋਕੀ ਕਾਗਜ਼ ਭਰਨ ਜਾ ਰਹੇ ਨੇ ਤੇ ਉਹਨਾਂ ਕੋਲ ਲਿਸਟਾਂ ਹੀ ਹੈ ਨਹੀਂ ਗੀਆਂ ਵਾਰਡਬੰਦੀ ਦੀਆਂ। ਇਕੱਲੇ ਮੇਰੇ ਹਲਕੇ ਭੁਲੱਥ 'ਚ ਨਹੀਂ, ਸਾਰੇ ਪੰਜਾਬ ਦੇ ਵਿੱਚ ਨਾਮਜ਼ਦਗੀ ਕਿੱਦਾਂ ਭਰਨਗੇ? ਵੋਟਰ ਸੂਚੀ ਹੈ ਨਹੀਂਗੀ। ਫਿਰ ਲੋਕਾਂ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ ਜਾ ਰਹੀ, ਫਿਰ ਉਹਨਾਂ ਨੂੰ ਕੋਈ ਠੇਕਾ ਜਮ੍ਹਾਂ ਕਰਾਉਣਾ, ਉਹਦੀ ਰਸੀਦ ਨਹੀਂ ਦਿੱਤੀ ਜਾ ਰਹੀ। ਔਰ ਇੰਨੇ ਵਾਰਡਬੰਦੀ ਗਲਤ ਕੀਤੀ ਆ, ਇੱਕ ਘਰ ਨੂੰ 4 ਵਾਰਡਾਂ 'ਚ ਵੰਡਤਾ, ਇੱਕ ਘਰ ਨੂੰ ਟਪਾ ਕੇ 25 ਘਰ ਉਧਰਲੇ ਪਾਸੇ ਪਾਤਾ। ਨਾ ਤਾਂ ਇਹਨਾਂ ਦੇ ਕੋਲ ਪਿੰਡਾਂ 'ਚ ਬੰਦੇ ਨੇ ਔਰ ਇਹ ਸਾਰੀਆਂ ਦੂਜੀਆਂ ਪਾਰਟੀਆਂ ਦੇ ਬੰਦਿਆਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਆਪਣੇ ਨਾਲ। ਲਾਸਟ ਤੁਸੀਂ ਦੱਸੋ ਮੈਨੂੰ, ਜੇ ਸਾਲ ਪੰਚਾਇਤ ਦੀ ਚੋਣ ਨਹੀਂ ਹੋਈ ਤੇ 15 ਅਕਤੂਬਰ ਨੂੰ ਕਿਉਂ ਕਰਾਈ ਹੈ? ਭਰ ਜਿਹੜਾ ਝੋਨੇ ਦਾ ਵਾਢੀ ਦਾ ਸੀਜ਼ਨ ਆ, ਸਾਰਾ ਸਾਲ ਛੱਡ ਕੇ ਵਿਹਲੇ ਬੈਠੇ ਸੀਗੇ, ਭਗਵੰਤ ਵੀ ਵਿਹਲਾ ਬੈਠਾ ਸੀਗਾ ਤੇ ਹੁਣ ਉਹਨਾਂ ਨੇ ਚੋਣਾਂ ਕਰਾਤੀਆਂ। ਇਹ ਬਹੁਤ ਗਲਤ ਗੱਲ ਹੋਈ ਆ। ਹਲੇ ਵੀ ਟਾਈਮ ਆ, ਜਿਹੜਾ ਚੋਣ ਕਮਿਸ਼ਨ ਆ ਉਹਨੂੰ ਇਹ ਪੋਸਟਪੋਨ ਕਰਕੇ ਘੱਟੋ ਘੱਟ ਇਹਨੂੰ 1 ਮਹੀਨਾ ਅੱਗੇ ਨਵੰਬਰ 'ਚ ਲੈ ਕੇ ਜਾਣਾ ਚਾਹੀਦਾ ਤਾਂ ਕਿ ਲੋਕੀ ਕਣਕ ਦੀ ਬਿਜਾਈ ਕਰ ਸਕਣ।
ਖਹਿਰਾ ਸਾਹਿਬ, ਆਪਾਂ SYL ਦੀ ਲੜਾਈ ਲੜ ਰਹੇ ਹਾਂ। ਅੱਜ ਹੁੱਡਾ ਨੇ ਕਹਿਤਾ ਸੀ ਪਾਣੀ ਲੈ ਕੇ ਰਵਾਂਗੇ, ਸਰਕਾਰ ਆਏਗੀ। ਕੀ ਕਹਿਣਾ ਚਾਹੋਗੇ?
ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ, ਇਹ ਤਾਂ ਜੀ ਅੱਜ ਦਾ ਥੋੜੋ ਸਟੈਂਡ ਆ।
ਕੀ ਕਹਿਣਾ ਚਾਹੋਗੇ?
ਇਹ ਤਾਂ ਸਾਰੀ ਦੁਨੀਆ ਨੂੰ ਪਤਾ ਵਾ ਕਿ ਹਰ ਸਟੇਟ ਆਪਣੇ ਅਧਿਕਾਰ ਦੀ ਲੜਾਈ ਲੜਦੀ। ਲੜ ਲੈਣ ਦਿਓ ਉਹਨਾਂ ਨੂੰ। ਜੇ ਨਾ ਪਹਿਲਾਂ ਜਾਣ ਦਿੱਤਾ ਤੇ ਨਾ ਗਾਂਹ ਜਾਣ ਦਿਆਂਗੇ। ਕਿਸੇ ਦੇ ਕਹਿਣ ਨਾਲ ਤਾਂ ਨਹੀਂ ਪਾਣੀ ਚਲੇ ਜਾਵੇਗਾ। It is Punjab leadership, Punjab ਦੀ ਵਿਧਾਨ ਸਭਾ ਜਿਨ੍ਹਾਂ ਨੇ ਹਿਫਾਜ਼ਤ ਕਰਨੀ। ਪਰ ਯਾਦ ਰਹੇ ਕਿ ਜੇ ਇਦਾਂ ਦੇ ਰਹਿ ਗਏ ਨਿਹੱਥੇ ਜਿਹੜੇ 92 MLA ਚੁਣੇ ਨੇ, ਜਿਨ੍ਹਾਂ 'ਚ ਆਹ ਧਰਨੇ 'ਚ ਆਉਣ ਦੀ ਕਿਸੇ ਦੀ ਹਿੰਮਤ ਨਹੀਂ ਸੀਗੀ, ਤਾਂ ਫਿਰ ਮੈਂ ਸਮਝਦਾ ਪੰਜਾਬ ਦਾ ਪਾਣੀ ਤੇ ਪੰਜਾਬ ਦਾ ਭਵਿੱਖ ਵੀ ਖਤਰੇ 'ਚ ਹੈ।